ਜਿਵੇਂ-ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਆਮ ਆਦਮੀ ਪਾਰਟੀ ਕਮਜ਼ੋਰ ਹੁੰਦੀ ਜਾ ਰਹੀ ਹੈ। ਹੁਣ ਲੁਧਿਆਣਾ 'ਚ ਆਪ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਪਿਛਲੇ ਦਿਨੀ ਆਪ ਪਾਰਟੀ ਦੀ ਬਹੁਤ ਵੱਡੀ ਤਾਕਤ ਮੰਨੇ ਜਾਣ ਵਾਲੇ ਲੁਧਿਆਣਾ ਤੋਂ ਜ਼ਿਲ੍ਹਾ ਯੂਥ ਵਿੰਗ ਪ੍ਰਧਾਨ ਅਮਰਿੰਦਰ ਸਿੰਘ ਜੱਸੋਵਾਲ ਨੇ ਆਪ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਅਮਰਿੰਦਰ ਸਿੰਘ ਜੱਸੋਵਾਲ ਨੇ ਇੱਕ ਵਾਰ ਫੇਰ ਕਾਂਗਰਸ ਪਾਰਟੀ ਦਾ ਹੱਥ ਥਾਮਿਆ ਹੈ। ਇਸ ਮੌਕੇ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਸਰੋਪਾ ਪਾ ਕੇ ਅਮਰਿੰਦਰ ਸਿੰਘ ਜੱਸੋਵਾਲ ਤੇ ਉਹਨਾਂ ਦੇ ਸਾਥੀਆਂ ਦਾ ਕਾਂਗਰਸ ਪਾਰਟੀ 'ਚ ਸਵਾਗਤ ਕੀਤਾ। ਰਵਨੀਤ ਬਿੱਟੂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਮਰਿੰਦਰ ਸਿੰਘ ਜੱਸੋਵਾਲ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ। ਦੱਸ ਦਈਏ ਕਿ ਅਮਰਿੰਦਰ ਸਿੰਘ ਜੱਸੋਵਾਲ ਪੰਜਾਬੀ ਸਾਹਿਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਸਵਰਗੀ ਜਸਦੇਵ ਸਿੰਘ ਜੱਸੋਵਾਲ ਦੇ ਪੋਤੇ ਹਨ।
ਮੈਂ ਇਹ ਨਹੀਂ ਕਹੂੰਗਾ ਕਾਂਗਰਸ ਦੇ, ਮੈਂ ਸਮੁੱਚੇ ਪੰਜਾਬੀਆਂ ਦੇ ਦਿਲਾਂ ਦੀਆਂ ਗਹਿਰਾਈਆਂ ਤੱਕ ਜਿਹੜਾ ਗੱਲ ਨੂੰ ਸਮਝਦਾ ਸੀ ਪੰਜਾਬ ਦੀ, ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ, ਅੱਜ ਆਪਾਂ ਉਹਨਾਂ ਦੇ ਗ੍ਰਹਿ ਵਿਖੇ, ਉਹਨਾਂ ਦੇ ਘਰ ਵਿੱਚ ਬੈਠੇ ਹਾਂ। ਜੋ ਦੋਸਤੀ ਐਮ ਐਲ ਏ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨਾਲ ਉਹ, ਤੇ ਅੱਜ ਸਨੀ ਅਮਰਿੰਦਰ ਜਿਹੜਾ ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਦਾ ਗ੍ਰੈਂਡਸਨ ਆ, ਪੋਤਾ ਏ, ਤੇ ਅੱਜ ਅਸੀਂ ਜਿਹੜਾ ਤਿੰਨ ਪੀੜ੍ਹੀਆਂ ਦਾ ਰਿਸ਼ਤਾ, ਉਹ ਚ ਆ ਸਾਰਾ ਪਰਿਵਾਰ ਬੈਠਾ, ਦਰਸ਼ਨ ਜੀ, ਟਿੱਕਾ ਜੀ, ਬਾਵਾ ਜੀ, ਮੈਂ ਕਿਹਦਾ ਕਿਹਦਾ ਮੈਂ ਨਾਂ ਲਿਖਾਂ, ਜਿਨ੍ਹਾਂ ਨੇ ਇਸ ਘਰ ਤੋਂ ਸਿਆਸਤ ਸਿੱਖੀ, ਪੰਜਾਬੀਅਤ ਬਾਰੇ, ਲੋਕ ਹਿੱਤਾਂ ਬਾਰੇ ਕੀ ਤਾਣਾ ਬਾਣਾ ਹੈ ਸਾਡੇ ਪੰਜਾਬ ਦਾ, ਉਹਦੇ ਬਾਰੇ ਇਸ ਘਰ ਤੋਂ ਸਿੱਖਿਆ ਪ੍ਰਾਪਤ ਕਰਦੇ ਰਹੇ। ਤੇ ਮੈਂ ਬਾਰ-ਬਾਰ ਆ ਕੇ ਇਸ ਘਰ ਤੋਂ ਅਸ਼ੀਰਵਾਦ, ਉਹ ਕਮਰਾ ਬਾਪੂ ਦਾ ਸਾਹਮਣੇ ਅਸ਼ੀਰਵਾਦ ਲੈਂਦੇ ਰਹੇ। ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਉਹਨਾਂ ਨੇ ਬੜੇ ਤੋਂ ਬੜੇ ਸਿਤਾਰੇ ਆ ਜਿਹੜੇ ਅੱਜ ਚਮਕਦੇ ਸਿਤਾਰੇ ਆ ਜਿਹੜੇ, ਚਾਹੇ ਫਿਲਮ ਇੰਡਸਟਰੀ ਦੇ ਹੋਣ, ਚਾਹੇ ਸਿਆਸਤ 'ਚ ਹੋਣ, ਚਾਹੇ ਸਿੰਗਿੰਗ 'ਚ ਗਾਉਣ 'ਚ ਹੋਣ, ਚਾਹੇ ਬਿਜ਼ਨਸ 'ਚ ਹੋਣ, ਚਾਹੇ ਪੱਤਰਕਾਰਤਾ 'ਚ ਹੋਣ, ਇਹਨਾਂ ਦੇ ਅਸ਼ੀਰਵਾਦ ਲੈ ਕੇ ਬਣੇ ਨੇ।
ਜਿੱਥੇ ਜੱਸੋਵਾਲ ਦੇ ਜਾਣ ਨਾਲ ਆਪ ਤੇ ਗਮ ਦੇ ਬਾਦਲ ਛਾਏ, ਉੱਥੇ ਹੀ ਕਾਂਗਰਸ ਪਾਰਟੀ 'ਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ।
ਫਾਇਦੇ ਲਈ ਨਹੀਂ, ਸਿਰਫ ਆਪਣੇ ਪਰਿਵਾਰ ਦੀ, ਤਾਏ ਚਾਚਿਆਂ ਦੀ ਗੱਲ ਮੰਨ ਕੇ ਅੱਜ ਦੁਬਾਰਾ ਕਾਂਗਰਸ ਪਾਰਟੀ 'ਚ ਆਏ ਆ। ਇਹਨਾਂ ਦਾ ਦੋਨੋਂ ਹੱਥ ਖੋਲ੍ਹ ਕੇ ਕਾਂਗਰਸ ਪਾਰਟੀ ਅੱਜ ਇਹਨਾਂ ਦਾ ਜੀ ਆਇਆਂ ਕਰਦੀ ਆ, welcome ਕਰਦੀ ਆ। ਤੇ ਬਹੁਤ ਵੱਡੀ ਮਜ਼ਬੂਤੀ ਆ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਹੜੀ ਸਨੀ ਕਰਕੇ ਮਿਲੀ ਸੀ, ਮੈਂ ਸਮਝਦਾ ਹਰ ਝੰਡਾ ਕੋਨੇ 'ਚ, ਸੜਕ ਦੇ ਕੰਢੇ, ਘਰ ਘਰ, ਗਲੀ ਗਲੀ, ਮਹੱਲੇ ਮਹੱਲੇ, ਪਿੰਡ ਪਿੰਡ ਇਸ ਨੇ ਆਮ ਆਦਮੀ ਦਾ ਝੰਡਾ ਚੱਕ ਕੇ ਚੱਲਿਆ ਸੀ। ਤੇ ਅੱਜ ਉਹ ਝੰਡਾ ਜਿਹੜਾ ਤਿਰੰਗਾ ਏ, ਉਸੇ ਤਰੀਕੇ ਦੇ ਨਾਲ ਆ ਚਾਲੀ ਦਿਨ ਕਾਂਗਰਸ ਪਾਰਟੀ ਦੇ ਲਈ ਜਦੋਂ ਇੱਕ ਮੁਹਿੰਮ ਆ ਜਿਹੜੀ ਸਨੀ ਅਮਰਿੰਦਰ ਵਿੱਢੇਗਾ ਤੇ ਉਹਦਾ ਅਸਰ ਤੁਹਾਨੂੰ ਆਪਣੇ ਆਪ ਆਉਣ ਵਾਲੇ ਦਿਨਾਂ ਦੇ ਵਿੱਚ ਦਿਖੇਗਾ। ਤੇ ਹੋਰ ਵੀ ਘਰ ਵਾਪਸੀ ਆ ਜਿਹੜੀ ਆਮ ਆਦਮੀ ਪਾਰਟੀ ਦੀ, ਇਹ
ਇਹਨੂੰ ਸਬ ਆਫਿਸਰ ਬਣਾ ਦਿਓ।
ਇਹਨੂੰ ਇਹ ਦੇਖੋ, ਇਹ ਇਕੱਲਾ ਇੱਥੇ ਨਹੀਂ, ਜੱਸੋਵਾਲ ਸਾਹਿਬ ਦਾ ਸਾਰੇ ਪੰਜਾਬ 'ਚ ਬੀਜਿਆ ਹੋਇਆ ਤੇ ਜਿੱਥੇ ਵੀ ਉਹਨਾਂ ਦੇ ਚਾਹਣ ਵਾਲੇ ਨੇ, ਅੱਜ ਅਮਰਿੰਦਰ ਦੇ ਆਉਣ ਨਾਲ ਹਰ ਜਗ੍ਹਾ ਸਾਡੇ ਕੈਂਡੀਡੇਟ ਨੂੰ, ਹਰ ਜ਼ਿਲ੍ਹੇ 'ਚ, ਹਰ ਲੋਕ ਸਭਾ 'ਚ ਸਾਡੇ ਕੈਂਡੀਡੇਟ ਨੂੰ ਅੱਜ ਤਾਕਤ ਮਿਲੇਗੀ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।